ਬਹੁਤ ਹੀ ਲੋਕ ਕਿਸਾਨ ਅੰਦੋਲਨ ਦਾ ਐਲਾਨ ਕਰ ਚੁੱਕੇ ਕਿਸਾਨ ਜਿੱਥੇ ਖਨੌਰੀ ਬਾਰਡਰ ਤੇ ਰੁਕੇ ਹੋਏ ਸਨ ਹੁਣ ਦੂਜੇ ਪੜਾਅ ਵਿੱਚ ਕਿਸਾਨਾਂ ਨੇ ਦਿੱਲੀ ਵੱਲ ਪੂਰਜ ਕਰਨ ਦਾ ਐਲਾਨ ਕਰ ਦਿੱਤਾ ਹੈ ਪਰ ਇਸੇ ਦਰਮਿਆਨ ਕਿਸਾਨ ਜਥੇਬੰਦੀ ਆਪੂ ਹਰਦੂ ਸਿੰਘ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਸਾਡਾ ਪ੍ਰਦਰਸ਼ਨ ਸ਼ਾਂਤਮਈ ਰਿਹਾ ਤੇ ਇਸ ਨੂੰ ਸ਼ਾਂਤਮਈ ਤਰੀਕੇ ਨਾਲ ਹੀ ਕਰਨਾ ਚਾਹੀਦਾ ਹੈ ਤੇ ਨਾਲ ਹੀ ਉਨ੍ਹਾਂ ਨੇ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਤੋਂ ਪਰਹੇਜ਼ ਕੀਤਾ ਜਾਵੇ ਲੜਨਾ ਕੋਈ ਸ਼ੌਂਕ ਨਹੀਂ ਲੜਨਾ ਇੱਕ ਲੋੜ ਹੈ ਲੜਨ ਤੋਂ ਭੱਜਣਾ ਸਮਝੀ ਠੋੜ ਹੈ ਸਾਡੇ ਕਿਸਾਨ ਵਧਾਈ ਦੇ ਪਾਤਰ ਨੇ ਸਾਡੇ ਲੀਡਰ ਵਧਾਈ ਦੇ ਪਾਤਰ ਨੇ ਜਿਹੜੇ ਲੜ ਰਹੇ ਨੇਗੇ ਪਰ ਮੈਂ ਸੈਂਟਰ ਸਰਕਾਰ ਦੀ ਨਿੰਦਾ ਕਰਦਾ ਤੇ ਹਰਿਆਣਾ ਸਰਕਾਰ ਦੀ ਨਿੰਦਾ ਕਰਦਾ ਜਿਹੜੇ ਉਹਨਾਂ ਨੇ ਉਹਨਾਂ ਦੇ ਬਾਰਗੇ ਮਤਲਬ ਜੇ ਕਹੇ ਜੇ ਰਸਤੇ 'ਚ ਕਿੱਲ ਗੱਡੇ ਨੇਗੇ ਪਰ ਜੇ ਨਾ ਸਰਕਾਰ ਲੋਟ ਰਾਈ ਤਾਂ ਹਮਲਾ ਕਰਨ ਦਾ ਕੋਸ਼ਿਸ਼ ਕੀਤੀ ਮਤਲਬ ਕਿਸਾਨਾਂ ਦੇ ਉੱਤੇ ਫਿਰ ਭਾਰਤ ਸਰਕਾਰ ਇਹ ਸਮਝ ਲੇ ਫਿਰ ਇਹ ਹਮਲਾ ਨਹੀਂ ਹੈਗਾ ਇੱਕ ਤਰ੍ਹਾਂ ਦੀ ਪਾਕਿਸਤਾਨ ਦੀ جنگ ਹੈ جنگ ਵਾਂਗੂੰ ਉੱਠਾਂਗੇ ਫਿਰ ਜਿਵੇਂ ਪਾਕਿਸਤਾਨ ਉੱਡਦਾ ਹੈ ਪੀਪਲ ਮਾਗੇ ਸਾਰੇ ਭੱਜ ਕਿਉਂ ਨਾ ਕਰਨੀ ਠੀਕ ਆ ਸਾਡੇ ਸਾਥੀ ਲੜ ਰਹੇ ਨੇ ਉਹਨਾਂ ਨੂੰ ਲੜਨਾ ਚਾਹੀਦਾ ਹੈ ਸਰਕਾਰ ਜਾ ਤਾਂ ਉਹਨਾਂ ਦੀਆਂ ਮੰਗਾਂ ਮੰਨ ਲਈਏ ਤੇ ਜਾ ਫਿਰ ਭਾਈ ਉਹਨਾਂ ਨੂੰ ਰਾਸਤਾ ਛੱਡ ਦੇ ਇਹ ਕਿੰਨੇ ਚਿਰ ਬਹਿੰਦੇ ਲੰਮਾ ਬਹਿੰਦੇ ਨੇ ਕਿੰਨਾ ਚਲਾਉਂਦੇ ਨੇ ਇਹ ਸਾਡਾ ਇੱਕ ਮੂਲਕ ਅਧਿਕਾਰ ਆ ਧਰਨੇ ਦੇਣ ਦਾ ਕਿਤੇ ਵੀ ਜਾਈਏ ਧਰਨੇ ਦੇ ਸਕਦੇ ਆ ਤਾਂ ਸਰਕਾਰ ਨੂੰ ਸਾਡੀ ਬਿਲਕੁਲ ਇਸ ਗੱਲ ਤੇ ਚੇਤਾਵਨੀ ਆ ਜੇ ਕਿਸਾਨਾਂ ਤੇ ਕੋਈ ਹਮਲਾ ਕੀਤਾ ਹਾਂ ਥੋੜੇ ਰਹੀ ਕਿਸਾਨਾਂ ਨੂੰ ਮੈਂ ਬੇਨਤੀ ਲੀਡਰਾਂ ਨੂੰ ਬੇਨਤੀ ਕਰਨ ਜਿਨ੍ਹਾਂ ਲੀਡਰ ਸਾਡੇ ਸਿਆਣੇ ਨੇ ਹੋਸ਼ ਨਾਲ ਲੜਨਗੇ ਨੌਜਵਾਨਾਂ ਨੂੰ ਬੇਨਤੀ ਕਰਦਾ ਉਸ ਤੋਂ ਕਮਨਾ ਲੈਣ ਉਸ ਤੋਂ ਕਮਨਾ ਲੈਣਾ ਕਈ ਵਾਰਾਂ ਕੇਂਦਰ ਸਰਕਾਰ ਆਪ ਦੀਆਂ ਏਜੰਸੀਆਂ ਵਾਰ ਦਿੰਦੀਆਂ ਆ ਉਹ ਤੇ ਕਾਂ ਅੱਖ ਰੱਖਣ ਦੋ ਤਿੰਨ ਬੰਦੇ ਉਹਨਾਂ ਨੂੰ ਪਹਿਲਾਂ ਫੜਦੀ ਲੈ ਉਹ ਕਿਤੇ ਗੜਬੜ ਨਾ ਕਰਾ ਦੇਣ ਇੱਕ ਚੰਡੀਗੜ੍ਹ ਦੇ ਵਿੱਚ ਬੜਾ ਦੁਲ ਹੋਇਆ ਸੀ ਉਦੋਂ ਲੋਕਾਂ ਦਾ ਵੱਡਾ ਨੁਕਸਾਨ ਹੋਈ ਸੀ ਤੇ ਉਹ ਦੁਲਣ ਫੇਲ ਹੋ ਗਿਆ ਸੀਗਾ ਕਿ ਕੋਈ ਵੀ ਲੜਦਾ ਬੰਦਾ ਮੈਂ ਦੁਬਾਰਾ ਫੇਰ ਵੀ ਸੈਂਟਰ ਸਰਕਾਰ ਨੂੰ ਸਤਵਨੀ ਦੇਣਾ ਕਿਸਾਨਾਂ ਦੀਆਂ ਮੰਗਾਂ ਮੰਨਣ ਤੇ ਜਾ ਉਹਨਾਂ ਨੂੰ ਦਿੱਲੀ ਜਾਣ ਦੇਣਾ ਤੇ ਅਕਲ ਨੂੰ ਆਲ ਇੰਡੀਆ ਦੀ ਸਾਡੀ ਮੀਟਿੰਗ ਹੋਣ ਜਾ ਰਹੀ ਹੈ ਉਹਦੇ ਵਿੱਚ ਅਸੀਂ ਫੈਸਲਾ ਲਾਂਗੇ ਪੰਜਾਬ ਬੱਧਰ ਦਾ ਭਾਰਤ ਬੱਧਰ ਦਾ ਕੀ ਕਰਨਾ ਹੈ ਭਰਾ ਜੀ ਦੇ ਸੱਦਾ ਆਉਂਦਾ ਸੰਯੁਕਤ ਕਿਸਾਨ ਮੋਰਚੇ ਨੂੰ ਤਾਂ ਸੰਯੁਕਤ ਕਿਸਾਨ ਮੋਰਚਾ ਜਾਣ ਲਈ ਤਿਆਰ ਮੈਂ ਹਾਂ ਹਾਂ ਜਦੋਂ ਸੱਦਾ ਆਊਗਾ ਸੱਦਾ ਨਹੀਂ ਹੁੰਦਾ ਵੀ ਜੋ ਕਿਸੇ ਸੱਦਾ ਆ ਗਿਆ ਵੀ ਆਪਾਂ ਉਹਦੇ ਵਿੱਚ ਚਾਲਾ ਪਾ ਲਓ ਫਿਰ ਮੀਟਿੰਗਾਂ ਕਰਾਂਗੇ ਕੰਡੀਗੜ ਦੋ ਤਿੰਨ ਮੀਟਿੰਗਾਂ ਹੋਣਗੀਆਂ ਵੀ ਕਿਹੜੇ ਤਰੀਕੇ ਦੇ ਕਿ ਸਾਰੇ ਬਾਡਰ ਘੇਰਨੇ ਨੇ ਕਿਹੜਾ ਬਾਡਰ ਪਹਿਲਾਂ ਤੋੜਨਾ ਹੈਗਾ ਫਿਰ ਮੱਥ ਕੇ ਕਰਿਆ ਜਾਊਗਾ ਫਿਰ ਮੋਰੇ ਵੱਡੀ ਲੀਡਰਸ਼ਿਪ ਲਗੂ ਬਾਡਰ ਤੋੜਨ ਵਾਸਤੇ ਕਿਉਂ ਅਸੀਂ ਪਹਿਲਾਂ ਜਿਹੜੇ ਬੈਠਿਆ 70 70 ਸਾਲ ਦੇ ਬੁੜੇ ਮੁਰੇ ਲੱਗਾਂਗੇ ਹਾਂ ਮੀਟਿੰਗਾਂ ਹੋਣਗੀਆਂ ਐ ਨਹੀਂ ਵੀ ਇੱਕ ਲੱਖ ਤੋਂ ਨਾਲ ਸਾਨੂੰ ਸਿਹਰਾ ਦਿੱਤਾ ਸੀ ਉੱਥੇ ਜਾ ਕੇ ਧੱਕਲ ਹੋ ਜਾਗੇ ਪਹਿਲਾਂ ਮੀਟ ਜੋ ਕੋਈ ਦੋ ਮੋਰ ਤੇ ਇੱਕ ਬਣ ਇਕਤਾ ਬਣਦੀ ਹੈ ਉਹ ਮੀਟਿੰਗਾਂ ਕਰਦੇ ਹੁੰਦੇ ਨੇ ਮੀਟਿੰਗ ਦੇ ਵਿੱਚੋਂ ਕਿਵੇਂ ਲੜਨਾ ਹੈ ਕੀ ਕਰਨਾ ਹੈ ਕਿਹਜਾ ਪ੍ਰੋਗਰਾਮ ਦੇਣਾ ਹਾਂ ਇਸੇ ਪ੍ਰੋਗਰਾਮ ਨੂੰ ਰੱਖਿਆ ਜਾਊ ਯਾਨੀ ਰੱਖਿਆ ਜਾਊ ਐ ਨਹੀਂ ਹੈਗਾ ਮੇਰੇ ਕੋਲ ਰੋਨ ਬੰਦ ਕਰਾ ਦਾਂਗੇ ਪਰ ਸਾਰੇ ਬਾਰਡਰ ਦੇ ਕਿਵੇਂ ਬੰਦੇ ਬਹੁਣੇ ਨੇ ਪਹਿਲਾਂ ਕਿਹੜਾ ਬਾਰਡਰ ਤੋੜਨਾ ਹੈ ਫਿਰ ਇਹ ਚਾਹ ਹੋਊਗਾ ਸਰਦਾਰਾਂ ਤੇ ਕਿਸਾਨ ਸਾਰੇ ਲੋਕਾਂ ਦਾ ਢਿੱਡ ਭਰਦੇ ਪਰ ਉਹਨਾਂ ਹੀ ਕਿਸ ਇਹ ਸਰਕਾਰਾਂ ਨਹੀਂ ਕਰਦੀਆਂ ਪੂੰਜੀਵਾਦ, સામਰਾਜਵਾਦ ਉਹ ਕਰਾਰ ਹੈ। ਮੋਦੀ ਦੇ ਦੋ ਵਾਹਾਂ ਹੈ। ਇੱਕ ਬਾਹ ਤਾਂ ਪੂੰਜੀਵਾਦ, સામਰਾਜ ਦੇ ਹੱਥ ਚ ਹੈ। ਇੱਕ ਸਾਡੇ ਲੜਨ ਵਾਲੇ ਦੇ ਹੱਥ ਚ ਹੈ। ਜਿਹੜਾ ਦਾਦੇ ਜਿਹੜਾ ਦੇ ਜੂਗਾ ਉਹ ਆਪਦੀਆਂ ਮੰਗਾਂ ਮਨਾ ਦੂਗਾ। ਮੈਂ ਇੱਕ ਗਰੰਟੀ ਕਰਦਾ। ਜੇ ਮੋਦੀ ਇਹ ਸਾਰਾ ਸਾਰੀਆਂ ਮੰਗਾਂ ਮੰਨ ਜਾਂਦਾ ਤਾਂ ਪੂੰਜੀਵਾਦ, સામਰਾਜਵਾਦ ਦੀ ਮੌਤ ਹੈ। ਇਹ ਨਹੀਂ ਮੰਨਦਾ ਸਾਡੀ ਮੌਤ ਹੈਗੀ ਹੈਗੀ ਇਹ ਲੜਨ ਵਾਲੇ ਲੋਕਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਮਲਾਜਮਾਂ ਦੀ। ਅਸੀਂ ਤਾਂ ਅਧਮਰੇ ਪਹਿਲਾਂ ਹੀ ਚੱਲਦੇ ਆਂਗੇ। ਇਨੂੰ ਅਸੀਂ ਆਖਰੀ ਦਮ ਤੱਕ ਲੜਾਂਗੇ ਮੰਗਾ ਮਨਾ ਕੇ ਰੱਖਾਂਗੇ ਸਰਦਾਰ ਜੀ ਨੌਜਵਾਨ ਜੇਸ ਵੀ ਮੋਡੀਫਾਈ ਕਰਾ ਕੇ ਤੇ ਪਾਪ ਲਾਈਨਾਂ ਲੈ ਕੇ ਅੱਜ ਬਾਰਡਰਾਂ ਦੇ ਪਹੁੰਚ ਚੁੱਕੇ ਲੋ ਕਹਿੰਦੇ ਵੀ ਅਸੀਂ ਦਿੱਲੀ ਪਹੁੰਚ ਕਰਨੇ ਆ ਹਰ ਹਾਲਤ ਦੇ ਵਿੱਚ ਨਹੀਂ ਅਸੀਂ ਤਾਂ ਅੱਜ ਤੱਕ ਜਿਹੜੇ ਜ਼ੋਲਾਂ ਨਾਲ ਲੜੇ ਨੇਗੇ ਅਸੀਂ ਤਾਂ ਸ਼ਾਂਤਮਈ ਲੜੇ ਨੇਗੇ ਝੰਡੇ ਝੰਡੇ ਡੰਡੇ ਨਾਲ ਲੜੇ ਨੇ ਅਸੀਂ ਕੋਈ ਵੱਡੀਆਂ ਚੀਜ਼ਾਂ ਨਹੀਂ ਲੈ ਕੇ ਗਏ ਮੈਂ ਹੁਣ ਵੀ ਫਿਰ ਦੁਬਾਰਾ ਬੇਨਤੀ ਕਰਦਾਗਾ ਕਿ ਇਹ ਤਾਂ ਉਹਨਾਂ ਨੂੰ ਬਹਾਨਾ ਮਿਲ ਜਾਂਦਾ ਮਤਲਬ ਅਸੀਂ ਇੱਕ ਮੰਗਾ ਮਨਾਉਣ ਜਾ ਰਹੇ ਹਾਂਗੇ ਕੋਈ ਇਸ ਤਰ੍ਹਾਂ ਗੱਲ ਨਹੀਂ ਹੈਗਾ ਵੀ ਕਿਸੇ ਨੂੰ ਢਾਉਣ ਜਾ ਰਹੇ ਹਾਂਗੇ ਮੰਗਾ ਸ਼ਾਂਤਮਈ ਉੱਥੇ ਬੈਠੇ ਰਹਿਣਾਂ ਕੋਈ ਫਰਕ ਨਹੀਂ ਪੈਂਦਾ ਸਾਲ ਚੱਲ ਜੂ 6 ਮਹੀਨੇ ਚੱਲ ਜੂਗਾ ਆਪੇ ਸਾਡੇ ਨਾਲ ਫਰਿਆਨੇ ਦਾ ਕਨੈਕਸ਼ਨ ਕੱਟਿਆ ਹੋਇਆ ਹੈਗਾ ਹੋਰ ਦਿਨ ਦੁਬਾਰੇ ਕੱਟਿਆ ਜਾਊਗਾ ਦੁਬਾਰੇ ਅਸੀਂ ਪ੍ਰੋਗਰਾਮ ਦੇ ਦਾਂਗੇ ਰੇਲਾਂ ਵੀ ਰੋਕ ਦਾਂਗੇ 2 ਮਹੀਨਾ ਕਿ ਪੰਜਾਬ ਚ ਕੁਸਨਾ ਆਇਆ ਸਰ ਹੁਣ ਜੇ ਮਾਤਵ ਨਾ ਜਿਹੜੀਆਂ ਚੀਜ਼ਾਂ ਕੋਈ ਇਹੋ ਜਿਹੇ ਚੀਜ਼ਾਂ ਹੁੰਦੀਆਂ ਉਹ ਹੁਣ ਪ੍ਰੈਸ ਕਹੀ ਜਾਂਦਾ ਉਹ ਤਾਂ ਲੈ ਆਏ ਜੀ ਖੱਟਰ ਵੀ ਕਹੀ ਜਾਂਦਾਗਾ ਹੁਣ ਖੱਟਰ ਕਹੀ ਜਾਂਦਾ ਕਹਿੰਦਾ ਬਈ ਇਹ ਟਰੈਕਟਰ ਟਰਾਲੀਆਂ ਕਿਉਂ ਲੈ ਕੇ ਆਉਂਦੇ ਟਰਾਲੀ ਤਾਂ ਸਾਨੂੰ ਲੈ ਜਾਣੀ ਕੋ ਠੀਕ ਹੈ ਜਿਹੜੀਆਂ ਵੱਡੀਆਂ ਮਸ਼ੀਨਾਂ ਐ ਉਦੋਂ ਅਸੀਂ ਵੀ ਗਰੇਜ ਕਰ ਸਕ ਕੱਲੀਆਂ ਟਰਾਲੀਆਂ ਰੱਖ ਲੈਣਾ ਮੈਂ ਕਹਿੰਦਾ ਨਾ ਮੈਂ ਇਥੋਂ ਅਪੀਲ ਕਰਦਾ ਸਾਡੇ ਲੀਡਰਾਂ ਨੂੰ ਮਸ਼ੀਨਾਂ ਸਾਰੀਆਂ ਵਾਪਸ ਕਰ ਲਾਣੇ ਆ ਟਰਾਲੀ ਦਾ ਸਾਡੇ ਮੱਥੇ ਰਸਨ ਹੁੰਦਾ ਰਸਨ ਲੈ ਕੇ ਜਾਣਗੇ ਖਟਰ ਰਸਤਾ ਖੋਲਦੇ ਅਸੀਂ ਮਸ਼ੀਨਾਂ ਸਾਰੀਆਂ ਪੰਜਾਬ ਟ ਭੇਜਦਾ ਉਥੇ ਲੈ ਕੇ ਜਾਂਦੇ ਪ੍ਰਧਾਨ ਜੀ ਪਹਿਲਾਂ ਵਾਲੇ ਅੰਦੋਲਨ ਤੇ ਇਸ ਅੰਦੋਲਨ ਦੇ ਵਿੱਚ ਕੀ ਫਰਕ ਦੇਖਦੇ ਹੋ ਤੁਸੀਂ ਕਿਉਂਕਿ ਤੁਸੀਂ ਉਹ ਅੰਦੋਲਨ ਲੰਬਾ ਟਾਈਮ ਲੜਿਆਗਾ ਹਾਂ ਉਹ ਫਰਕ ਕੀ ਹੈ ਉਹ ਅੰਦੋਲਨ ਦੇ ਵਿੱਚ 500 ਜਥੇਬੰਦੀ ਦੀ ਭਾਰਤੀ ਇਸ ਅੰਦੋਲਨ ਦੇ ਵਿੱਚ 17 ਜਥੇਬੰਦੀ ਉਹਨਾਂ ਦੇ ਆਪਦੇ ਬਿਆਨ ਨੇ ਸਾਡਾ 17 ਜਿੱਥੇ ਨਿਤਗਟਰ ਕੁਝ ਰਾਜਸਥਾਨ ਦੀਆਂ ਕੁਝ ਪੰਜਾਬ ਦੀਆਂ ਕੁਝ ਕਦੇ ਦੂਜੀਆਂ ਸਟੇਟਾਂ ਚੋਂ 17 ਤੇ 500 ਦਾ ਫਰਕ ਹੀ ਹੋਣਾ ਉੱਥੇ 500 ਦਿਮਾਗ ਹੋ ਗਿਆ ਇੱਥੇ ਮਤਲਬ ਜੇ ਕਹਦੇ ਇਹ ਆਪਣਾ 17 ਦਿਮਾਗ ਨੇ ਤੇ ਸਦਾਰੇ 17 ਸਾਡੇ ਲੀਡਰ ਲੜਨ ਵਾਲੇ ਨੇ 17ਵਾਂ ਕਿ ਉਹਨਾਂ ਦੀ ਫੌਜ ਆ ਕਿੰਨੀ ਫੌਜ ਐ ਸੀ ਉਹਨੂੰ ਗਿਣਦੇ ਹੁੰਨੇ ਆ ਲੜਨ ਵਾਲੀ ਜਿਹੜੇ ਸਾਡੇ ਪੱਕੇ ਵਰਕਰ ਹੁੰਦੇ ਨੇ ਜਿਹੜੇ ਕਹਿੰਦੇ ਬਹਿ ਜੋ ਬਹਿ ਜਾਣਗੇ ਜਿਹਨੂੰ ਕਹਿੰਦੇ ਪੈ ਜੋ ਪੈ ਜਾਣਗੇ ਜਿਹਨੂੰ ਕਹਿੰਦੇ ਚੱਲ ਪੋ ਚੱਲ ਪਣਗੇ ਉਹ ਪੱਕੀ ਫੌਜ ਹੁੰਦੀ ਐ ਮਤਲਬ ਜੇ ਆਪਦੇ ਆਪ ਨੂੰ ਫੋ ਲੀਡਰ ਦੀ ਗੱਲ ਨਹੀਂ ਮੰਨਣੀ ਉਹਨੂੰ ਅਸੀਂ ਪੱਕੀ ਫੌਜ ਨਹੀਂ ਗਣਦੇ ਉਹ ਠੀਕ ਹੈ ਲੋਕਾਂ ਦਾ ਜਜ਼ਵਾਹਤ ਗੁੱਸਾ ਹੁੰਦਾ ਉਹ ਗੁੱਸਾ ਕੱਢਦੇ ਹੁੰਦੇ ਨੇ ਆਪਦਾ ਉਹ ਫੌਜ ਨਹੀਂ ਕਣੀ ਜਾਂਦਾ ਤਾਂ ਕਿ ਬੀਜੀਪੀ ਵੱਲੋਂ ਪੰਜਾਬ ਸਰਕਾਰ ਨੂੰ ਵੀ ਹੁਕਮ ਦਿੱਤੇ ਗਏ ਨੇ ਵੀ ਜੇਕਰ ਕਿਸਾਨ ਜੀ ਜਿਹੀਆਂ ਮਸ਼ੀਨਾਂ ਜਾਂ ਪਾਪ ਲਾਈਨ ਲੈ ਕੇ ਜਾਂਦੇ ਨੇ ਤਾਂ ਇਹਨਾਂ ਨੂੰ ਪੰਜਾਬ ਦੇ ਵਿੱਚ ਹੀ ਰੋਕੋ ਉਹਨਾਂ ਨੇ ਇੱਕ ਕਿਹਾ ਵੀ ਵੱਡੇ ਰੋਡਾਂ ਤੇ ਟਰੱਕਾਂ ਨਾਲ ਟਰੈਕਟਰ ਨਾ ਚੜਾਓ ਕੋਟਗਲ ਨੇ ਵੀ ਇਹ ਗੱਲ ਆਈ ਹੈ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਹੈ ਸਾਡੇ ਮੋਰਚੇ 'ਚ ਪਾਸ ਹੋ ਜੂਗਾ ਭਾਰਤ ਦੇ ਵਿੱਚ ਜਿਹੜੇ ਵੱਡੇ ਰੋਡ ਨੇ ਡੀਟੀ ਰੋਡ ਨੇ ਕੁਝ ਨੇ ਸਾਰੇ ਦੇ ਟਰੈਕਟਰ ਬਾਹਰ ਹੋਣਗੇ ਸ਼ਾਇਦ ਫੈਸਲਾ ਇਹ ਹੋਊਗਾ কোর্ਟ ਆ ਸਾਡੇ ਸੰਘਰਸ਼ ਦੇ ਵਿੱਚ ਅਮੀ ਦਖਲਅਜ਼ੀ ਨਾ ਦੇਣ ਸਾਡੀ ਟੱਕਰ ਸਰਕਾਰ ਨਾਲਾ ਕੋਰਟ ਨਾਲ ਸਾਡਾ ਕੋਈ ਰੌਲਾ ਨਹੀਂ ਬਰਾਖਣਾ ਦੇਖੋ ਕੋਰਟ ਅਸੀਂ ਕਿਉਂ ਮਤਲਬ ਕੁਸ ਰਸਤੇ ਰੋਕਾਂਗੇ ਕੋਰਟ ਆ ਸਾਨੂੰ ਤਾਂ ਕਹਿੰਦੀ ਨਹੀਂ ਹਰਿਆਣਾ ਸਰਕਾਰ ਨੂੰ ਰਾਹ ਖੋਲ ਦੇ ਤੇ ਸਾਨੂੰ ਕਹਿੰਦੀ ਆ ਵੀ ਤੁਸੀਂ ਟਰੈਕਟਰ ਪਾਸੇ ਲੈ ਜਾਓ ਮਤਲਬ ਜੇ ਟਰੈਕਟਰ ਨਾਲ ਪੈਸਾ ਕਰਾਂਗੇ ਤਾਂ ਟਰੈਕਟਰ ਨਾਲ ਹੀ ਲੜ ਕੇ ਉਹਦਾ ਭਾਅ ਲਵਾਂਗੇ